ਗੱਲ, ਰੇ ਮਨ ਰਾਮ ਸਿਉ ਕਰ ਪ੍ਰੀਤ। ਗੁਰੂ ਤੇਗ ਬਹਾਦਰ ਸਾਹਿਬ ਵੀ ਕਿਵੇਂ ਪ੍ਰੀਤ ਕਰੀਏ ਉਹਦੇ ਨਾਲ? ਪ੍ਰੀਤ ਪੈਦਾ ਕਰਨ ਦਾ ਸਾਧਨ ਕੀ ਹੈ? ਕਹਿੰਦੇ ਨੇ ਪ੍ਰੀਤ ਹੋ ਜਾਂਦੀ ਹੈ, ਕੀਤੀ ਨਹੀਂ ਜਾਂਦੀ। ਪਿਆਰ ਹੋ ਜਾਂਦਾ ਹੈ, ਕੀਤਾ ਨਹੀਂ ਜਾਂਦਾ। ਤੋ ਆਖਿਰ ਫਿਰ ਵੀ ਪਿਆਰ ਦੇ ਪੈਦਾ ਹੋਣ ਦਾ ਕੋਈ ਨਾ ਕੋਈ ਸਾਧਨ ਤੇ ਹੋਵੇਗਾ, ਕੋਈ ਨਾ ਕੋਈ ਬੀਜ ਤੇ ਹੋਏਗਾ, ਕੋਈ ਨਾ ਕੋਈ ਉਪਰਾਲਾ ਤੇ ਹੋਵੇਗਾ, ਜਿਹਨੂੰ ਰੋਜ਼-ਰੋਜ਼ ਯਾਦ ਕਰੋ, ਯਾਦ ਕਰੋ, ਯਾਦ ਕਰੋ, ਕੀਤੀ ਹੋਈ ਯਾਦ ਇੱਕ ਦਿਨ ਪਿਆਰ ਬਣ ਜਾਂਦੀ ਹੈ। ਮਹਾਰਾਜ ਕਹਿੰਦੇ ਨੇ, ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਜ਼ਬਾਨ ਨਾਲ ਉਸਦੇ ਗੀਤ ਉਚਾਰਨ ਕਰੋ ਤੇ ਕੰਨਾਂ ਨਾਲ ਸੁਣੋ। ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਮੈਂ ਹੁਣੇ ਹੀ ਸਰਦਾਰ ਮਨਜੀਤ ਸਿੰਘ ਨੂੰ ਕਿਹਾ ਨਾ, ਜਿਹੜਾ ਉੱਪਰ ਲਿਖਿਆ ਹੋਇਆ ਆਂਦਾ ਹੈ, ਇਹ ਤੇ ਤੁਸੀਂ ਪੜ੍ਹੋਗੇ, ਸੁਣ ਨਹੀਂ ਸਕਦੇ। ਕੀਰਤਨ ਨੂੰ ਪੜ੍ਹਨਾ ਨਹੀਂ, ਕੀਰਤਨ ਨੂੰ ਸੁਣਨਾ ਹੈ। ਗੱਲ ਸਮਝ 'ਚ ਨਹੀਂ ਆਈ? ਧਿਆਨ ਸਾਧਨਾ ਤੋਂ ਅਸੀਂ ਬਹੁਤ ਦੂਰ ਚਲੇ ਗਏ। ਕੀਰਤਨ ਹੋ ਰਿਹਾ ਹੈ, ਅੱਖਾਂ ਮੀਟ ਕੇ ਜਾਂ ਖੋਲ੍ਹ ਕੇ ਧਿਆਨ ਨੂੰ ਅੰਤਰਮੁਖੀ ਕਰੋ, ਸੁਣੋ। ਤੇ ਅੱਖਾਂ ਇੱਥੇ ਟਿਕ ਗਈਆਂ, ਕੀ ਸੁਣੋਗੇ? ਪੜ੍ਹੋਗੇ। ਤੇ ਪੜ੍ਹੀਏ ਜੇਤੇ ਬਰਸ ਪਰ ਬਰਸੀਏ ਜੇਤੇ ਮਾਸ, ਪੜ੍ਹਦੇ ਰਹੋ ਸਾਰੀ ਜ਼ਿੰਦਗੀ। ਖੇਡ ਸੁਣਨ ਨਾਲ ਬਣੇਗੀ। ਸੁਣ ਕੇ ਸ਼ਬਦ ਨੇ ਅੰਦਰ ਜਾਣਾ ਹੈ। ਅੰਮ੍ਰਿਤ ਵੇਲੇ ਬਾਣੀ ਪੜ੍ਹੋ ਔਰ ਇਸ ਵਾਸਤੇ ਪੜ੍ਹੋ ਕਿ ਪੜ੍ਹਨਾ ਇੱਕ ਦਿਨ ਜਪਣਾ ਹੋ ਜਾਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ। ਜੇ ਪੜ੍ਹਨਾ ਜਪਣਾ ਨਹੀਂ ਬਣਿਆ ਤਾਂ ਫਿਰ ਸਾਰੀ ਜ਼ਿੰਦਗੀ ਪੜ੍ਹਦਾ ਰਹੇ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ ਹੋਵੇਗਾ। ਇਹ ਵੀ ਮੈਂ ਅਰਜ਼ ਕਰਾਂ, ਹੁਣੇ ਮੈਂ ਅਰਜ਼ ਕੀਤੀ, ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ, ਰੋਜ਼ ਕਰ ਰਹੇ ਨੇ ਲੜੀਆਂ ਐ ਲੜੀਆਂ ਅਖੰਡ ਪਾਠਾਂ ਦੀਆਂ, ਤੇ ਅਠਾਰਾਂ ਅਠਾਰਾਂ ਘੰਟੇ ਇੱਕ ਇੱਕ ਪਾਠੀ ਪਾਠ ਕਰ ਰਿਹਾ। ਮੈਂ ਨਹੀਂ ਦੇਖਦਾ ਉਹਨਾਂ ਦੀ ਜ਼ਿੰਦਗੀ 'ਚ ਕੋਈ ਤਬਦੀਲੀ ਹੋਈ ਹੋਵੇ, ਕੋਈ ਅੰਤਰਾ ਆਇਆ ਹੋਵੇ। ਪੜ੍ਹਨ ਨਾਲ ਕੁਝ ਵੀ ਨਹੀਂ ਹੁੰਦਾ, ਜਪਣ ਨਾਲ ਹੁੰਦਾ। ਜਪਣਾ ਤੇ ਇੱਕ ਮਿੰਟ ਦਾ ਵੀ ਬਦਲ ਕੇ ਰੱਖ ਦੇਗਾ, ਪੜ੍ਹਨਾ ਸਾਰੀ ਜ਼ਿੰਦਗੀ ਦਾ ਵੀ ਨਹੀਂ ਬਦਲੇਗਾ। ਪੜ੍ਹੀਏ ਜੇਤੇ ਵਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਵਾਸ, ਨਾਨਕ ਲੇਖੇ ਇੱਕ ਗੱਲ ਹੋਰ ਹਉਮੈ ਝਕਣਾ ਜਾ। ਮਹਾਰਾਜ ਕਹਿੰਦੇ ਨੇ, ਸਰਵਨਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਕੰਨਾਂ ਨਾਲ ਉਹਦੇ ਗੁਣਾਂ ਨੂੰ ਸੁਣੋ, ਜ਼ਬਾਨ ਨਾਲ ਉਹਦੇ ਗੁਣਾਂ ਦਾ ਉਚਾਰਨ ਕਰੋ। ਇੱਕ ਦਿਨ ਮਨ ਗੁਣਾਂ ਤੋਂ ਪ੍ਰਭਾਵਿਤ ਹੋ ਜਾਏਗਾ ਤੇ ਯਾਦ ਬਣ ਜਾਏਗਾ, ਪਿਆਰ ਬਣ ਜਾਏਗਾ, ਯਾਦ ਪਿਆਰ ਬਣ ਜਾਏਗੀ। ਪਰ ਕਿਵੇਂ ਗਾਇਨ ਕਰੀਏ?